ਸਿੰਗਾਪੁਰ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਬਣ ਗਿਆ, ਜਿਸ ਨਾਲ ਇੱਕ ਸੌ ਤਰਾਨਵੇਂ ਦੇਸ਼ਾਂ ਦੀ ਯਾਤਰਾ ਬਿਨਾਂ ਵੀਜ਼ੇ ਦੇ ਕੀਤੀ ਜਾ ਸਕਦੀ ਹੈ। ਇਸ ਲਾਈਨ ਦੇ ਵਿੱਚ ਭਾਰਤ ਅੱਸੀਵੇਂ ਸਥਾਨ ਤੇ ਹੈ। ਭਾਰਤ ਦੇ ਨਾਗਰਿਕ ਸਿਰਫ ਅਠਵੰਜਾ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਦੇ ਦਾਖਲ ਹੋ ਸਕਦੇ ਨੇ, ਜਦਕਿ ਗੁਆਂਢੀ ਦੇਸ਼ ਪਾਕਿਸਤਾਨ ਇਸ ਸੂਚੀ ਦੇ ਵਿੱਚ ਛਿਆਨਵੇਂ ਨੰਬਰ ਤੇ ਹੈ। ਸਿੰਗਾਪੁਰ ਨੇ ਜਾਪਾਨ ਅਤੇ ਦੱਖਣ ਕੋਰੀਆ ਨੂੰ ਪਿੱਛੇ ਛੱਡ ਕੇ ਇਹ ਮੁਕਾਮ ਹਾਸਲ ਕੀਤਾ ਹੈ, ਜਦਕਿ ਅਫਗਾਨਿਸਤਾਨ ਦਾ ਪਾਸਪੋਰਟ ਸਭ ਤੋਂ ਕਮਜ਼ੋਰ ਮੰਨਿਆ ਗਿਆ ਅਤੇ ਇਸ ਸੂਚੀ ਦੇ ਵਿੱਚ ਆਖਰੀ ਸਥਾਨ ਤੇ ਹੈ। ਜਾਪਾਨ ਅਤੇ ਦੱਖਣੀ ਕੋਰੀਆ ਦੇ ਪਾਸਪੋਰਟ ਦੂਜੇ ਸਥਾਨ ਤੇ ਹੈ। ਇੱਥੇ ਦੇ ਲੋਕ ਇੱਕ ਸੌ ਨੱਬੇ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਦੇ ਦਾਖਲ ਹੋ ਸਕਦੇ ਨੇ। ਤੀਜੇ ਸਥਾਨ ਤੇ ਸੱਤ ਦੇਸ਼ਾਂ ਦਾ ਸਮੂਹ ਹੈ, ਜਿਸ ਵਿੱਚ Denmark, Finland, France, Germany, Ireland, Italy ਅਤੇ ਸਪੇਨ ਸ਼ਾਮਲ ਨੇ। ਇਹਨਾਂ ਦੇਸ਼ਾਂ ਦੇ ਪਾਸਪੋਰਟ ਇੱਕ ਸੌ ਉਨਾਨਵੇਂ ਦੇਸ਼ਾਂ ਦੇ ਵਿੱਚ ਵੀਜ਼ਾ ਮੁਕਤ ਪ੍ਰਵੇਸ਼ ਦੀ ਆਗਿਆ ਦਿੰਦੇ ਨੇ, ਜਦਕਿ ਅਮਰੀਕਾ ਦੀ ਰੈਂਕਿੰਗ ਨੌਵੇਂ ਨੰਬਰ ਤੇ ਹੈ। ਇਹ report Henley and Partners passport index ਦੇ ਤਹਿਤ ਜਾਰੀ ਕੀਤੀ ਗਈ ਹੈ, ਜਿਸ ਵਿੱਚ ਦੁਨੀਆ ਭਰ ਦੇ ਇੱਕ ਸੌ ਨੜਿੰਨਵੇਂ ਪਾਸਪੋਰਟਾਂ ਨੂੰ ਉਹਨਾਂ ਦੇ ਦੇਸ਼ਾਂ ਦੀ ਗਿਣਤੀ ਦੇ ਆਧਾਰ ਤੇ ਦਰਜਾ ਦਿੱਤਾ ਗਿਆ, ਜਿੱਥੇ ਉਹ ਵੀਜ਼ਾ ਮੁਕਤ ਐਂਟਰੀ ਪ੍ਰਾਪਤ ਕਰ ਸਕਦੇ ਨੇ। ਇਹ ਅੰਕੜਾ ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ ਤੋਂ ਲਿਆ ਗਿਆ।